ਕਿਵੇਂ ਆਈਡੀਆ ਕਿਵੇਂ ਆਇਆ ਵੀ ਇਹ ਕੰਮ ਕਰਨਾ ਚਾਹੀਦਾ ਹੈ, ਵੀ ਮਤਲਬ ਸਟਾਲ ਤੇ ਖੜਨਾ ਕੋਈ ਸੌਖੀ ਗੱਲ ਨਹੀਂ ਹੈ?
ਮੈਂ ਇਹ ਸੋਚਦੀ ਸੀਗੀ ਕਿ ਆਪਾਂ ਆਪਦੇ ਪੰਜਾਬ 'ਚ ਹੀ ਰਹਿ ਕੇ ਕੋਈ ਨਾ ਕੋਈ ਮਤਲਬ ਕਾਰੋਬਾਰ ਕਰੀਏ, ਬਾਹਰ ਵਗੈਰਾ ਜਾਣ ਨਾਲੋਂ।
ਤੇ ਫਿਰ ਇਹ ਬਣਾਉਣਾ ਕਰਨਾ ਕਿਵੇਂ ਸਿੱਖਿਆ?
ਤੇ ਆ ਦੋ ਤਿੰਨ ਰੈਸਟੋਰੈਂਟਾਂ 'ਚ ਜੋਬ ਕੀਤੀ ਹੈ।
ਅੱਛਾ, ਹਾਂ।
ਬਾਕੀ ਹੌਲੀ ਹੌਲੀ ਐਕਸਪੀਰੀਅੰਸ ਜਿੱਥੋਂ ਵੀ ਸਿੱਖਣ ਨੂੰ ਮਿਲਿਆ, ਆਪਾਂ ਸਿੱਖਿਆ।
ਵੈਸੇ ਜਿਹੜੀ ਚੀਜ਼ ਵੈਸੇ ਕੁੜੀਆਂ ਨੂੰ ਜ਼ਿਆਦਾ ਪਸੰਦ ਹੁੰਦੀਆਂ ਹੈ ਵੀਰੇ, ਉਹੀ ਤੁਸੀਂ ਸ਼ਾਪ ਲਾ ਲਈ। ਇਹਨਾਂ ਨੇ ਕਿਹਾ ਹੋਣਾ ਵੀ ਆਹੀ ਕੰਮ ਕਰਨਾ।
ਮਤਲਬ ਇਹ ਕਹਿੰਦੇ ਆਪਾਂ ਕਿਸੇ ਦੇ ਨੀਚੇ ਕੰਮ ਕਰਨ ਨਾਲੋਂ ਆਪਦਾ ਕਰਾਂਗੇ।
ਪਰਸਨਲ ਜ਼ਿੰਦਗੀ ਤਾਂ ਰਹਿੰਦੀ ਨਹੀਂ ਹਨਾ, ਸਾਰਾ ਦਿਨ ਕੰਮ 'ਚ ਹੀ ਰੁੱਝੇ ਰਹਿੰਦੇ ਹੋ।
ਹਾਂ, ਬਿਲਕੁਲ ਮੈਮ, ਬਸ ਇੱਥੇ ਹੀ ਆ ਜੋ ਵੀ ਹੈ, ਇੰਜੋਏ, ਖਾਣਾ ਪੀਣਾ ਜੋ ਕੰਮ 'ਚ ਹੀ।
ਜਿਹੜੇ ਨੌਜਵਾਨ ਮੁੰਡੇ ਕੁੜੀਆਂ ਕਹਿੰਦੇ ਨੇ ਵੀ ਕੰਮ ਨਹੀਂ ਹੈਗਾ ਪੰਜਾਬ 'ਚ, ਉਹ ਬਾਹਰ ਜਾਣ ਨੂੰ ਕਹਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਕੰਮ ਆ, ਜਿੰਨਾ ਪੰਜਾਬ 'ਚ ਕੰਮ ਹੈਗਾ ਨਾ, ਮੈਂ ਕਿਹਾ ਹੋਰ ਕਿਤੇ ਹੋਣਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਕਹਿੰਦੇ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਮੈਂ ਅਕਸਰ ਇਹ ਕਹਿੰਦੀ ਹੁੰਦੀ ਵੀ ਕਰਨ ਵਾਸਤੇ ਹਿੰਮਤ ਚਾਹੀਦੀ ਹੁੰਦੀ ਹੈ। ਅੱਜ ਕੱਲ੍ਹ ਅਸੀਂ ਦੇਖ ਰਹੇ ਕਿ ਕਾਫੀ ਨੌਜਵਾਨ ਮੁੰਡੇ ਕੁੜੀਆਂ ਮਿਹਨਤ ਕਰ ਰਹੇ ਨੇ, ਅੱਗੇ ਵਧ ਰਹੇ ਤੇ ਉਹਨਾਂ ਦੇ ਵੱਲੋਂ ਆਪਣੀ ਕਾਰਟਸ ਵੀ ਚਲਾਈਆਂ ਜਾਂਦੀਆਂ ਨੇ। ਸੋ ਬਹੁਤ ਰਿਸਪੌਂਸ ਵੀ ਚੰਗਾ ਮਿਲਦਾ। ਸੋ ਇੱਕ ਨਵੀਂ ਮੋਟੀਵੇਸ਼ਨ ਵੀ ਲੈ ਕੇ ਆਉਂਦੇ ਨੇ। ਸੋ ਇਹ ਅੱਜ ਦੀ ਕਹਾਣੀ ਬਹੁਤ ਹੀ ਪਿਆਰੀ ਕਹਾਣੀ ਹੈ। ਇੱਕ ਨੌਜਵਾਨ ਮੁੰਡਾ ਕੁੜੀ ਸੜਕ ਤੇ ਉਹਨਾਂ ਨੇ ਆਪਣੀ ਸਟਾਲ ਲਾਈ ਹੈ ਮੋਮੋਜ਼ ਦੀ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ ਕਿ ਕਿਵੇਂ ਇਸ ਕੰਮ ਦੀ ਉਹਨਾਂ ਨੇ ਸ਼ੁਰੂਆਤ ਕੀਤੀ। ਸੋ ਆਓ ਜੀ, ਪੂਰੀ ਵੀਡੀਓ ਨੂੰ ਜ਼ਰੂਰ ਵੇਖਣਾ। ਤੁਸੀਂ ਪਹੁੰਚੇ ਜੀ ਮੁਸਕਾਨ ਮੋਮੋਸ ਹੱਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਮੁਸਕਾਨ ਤੁਹਾਡਾ ਨਾਮ ਹੈ?
ਹਾਂਜੀ।
ਅੱਛਾ, ਮੁਸਕਾਨ, ਤੇ ਤੁਹਾਡੀ ਮੁਸਕਾਨ ਤਾਂ ਦਿਖਦੀ ਨਹੀਂ ਹੈ।
ਐਕਚੁਅਲੀ ਵੈਸੇ ਹੀ ਮੈਨੂੰ ਥੋੜ੍ਹਾ ਪ੍ਰੋਬਲਮ ਹੈ, ਖਾਂਸੀ ਵਗੈਰਾ ਆ ਰਹੀ ਹੈ ਨਾ, ਤਾਂ ਕਰਕੇ ਫਿਰ ਮੈਂ ਮਤਲਬ ਹਾਈਜੀਨਿਕ ਕਰਕੇ ਥੋੜ੍ਹਾ ਕਵਰ ਕਰਕੇ ਰੱਖਦੀ ਹਾਂ ਫੇਸ।
ਨਹੀਂ, ਇੱਕ ਚੀਜ਼ ਬਹੁਤ ਚੰਗੀ ਲੱਗੀ ਵੈਸੇ, ਜਿਵੇਂ ਇਹਨਾਂ ਨੇ ਮਤਲਬ ਕਵਰ ਕੀਤਾ ਹੋਇਆ ਨਹੀਂ, ਅਦਰਵਾਈਜ਼ ਮਤਲਬ ਕੋਈ ਇਦਾਂ ਇੰਨੀ ਸਫਾਈ ਰੱਖਦਾ ਨਹੀਂ ਆ, ਵੀ ਵਧੀਆ ਲੱਗਿਆ ਦੇਖ ਕੇ ਤੁਹਾਨੂੰ।
ਹਾਂਜੀ, ਤਾਂ ਕਰਕੇ ਹੈ ਨਾ ਵੀ ਥੋੜ੍ਹਾ ਹਾਈਜੀਨਿਕ ਰਹਿੰਦਾ, ਤਾਂ ਕਰਕੇ ਥੋੜ੍ਹਾ ਫੇਸ ਵਗੈਰਾ ਕਵਰ ਕਰਕੇ ਰੱਖਦੀ ਹਾਂ ਵੈਸੇ ਮੈਂ।
ਠੀਕ ਹੈ। ਠੀਕ ਹੈ। ਮੁਸਕਾਨ, ਕਦੋਂ ਤੋਂ ਕੰਮ ਸ਼ੁਰੂ ਕੀਤਾ ਤੁਸੀਂ ਇਹ?
ਮੈਮ, ਮੈਨੂੰ 2 ਸਾਲ ਹੋਣ ਵਾਲੇ ਆ।
2 ਸਾਲ ਤੋਂ ਇੱਥੇ ਲਾ ਰਹੇ ਹੋ?
ਹਾਂਜੀ।
ਅੱਛਾ, ਕਿਵੇਂ ਦਾ ਤਜਰਬਾ ਰਿਹਾ?
ਬਹੁਤ ਵਧੀਆ ਰਿਹਾ ਮੈਮ। ਪਹਿਲਾਂ ਨਾਲੋਂ ਮਤਲਬ ਬਹੁਤ ਸਪੋਰਟ ਮਿਲਦੀ ਹੈ।
ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹ ਮਤਲਬ ਕਿਵੇਂ ਆਈਡੀਆ ਕਿਵੇਂ ਆਇਆ ਵੀ ਇਹ ਕੰਮ ਕਰਨਾ ਚਾਹੀਦਾ ਹੈ, ਵੀ ਮਤਲਬ ਸਟਾਲ ਤੇ ਖੜਨਾ ਕੋਈ ਸੌਖੀ ਗੱਲ ਨਹੀਂ ਹੈ, ਕਿਉਂਕਿ ਏਰੀਆ ਇੱਥੇ ਮੁੰਡੇ ਕੁੜੀਆਂ ਘੁੰਮਣ ਫਿਰਨ ਆਉਂਦੇ ਆ ਤੇ ਕਿਵੇਂ ਨਾ ਕਿਵੇਂ ਕਰਕੇ ਥੋੜਾ ਜਿਹਾ ਔਖਾ ਤਾਂ ਲੱਗਦਾ ਹੋਊਗਾ ਨਾ?
ਹਾਂਜੀ ਮੈਮ, ਬਟ ਮੈਂ ਇਹ ਸੋਚਦੀ ਸੀਗੀ ਕਿ ਆਪਾਂ ਆਪਦੇ ਪੰਜਾਬ 'ਚ ਹੀ ਰਹਿ ਕੇ ਕੋਈ ਨਾ ਕੋਈ ਮਤਲਬ ਕਾਰੋਬਾਰ ਕਰੀਏ, ਬਾਹਰ ਵਗੈਰਾ ਜਾਣ ਨਾਲੋਂ।
ਹੂੰ ਹੂੰ
ਤੇ ਤਾਂ ਕਰਕੇ ਮਤਲਬ ਮੈਂ ਸੋਚਿਆ ਕਿ ਨਹੀਂ, ਆਪਣਾ ਕੋਈ ਬਿਜ਼ਨਸ ਕੀਤਾ ਜਾਵੇ ਔਰ ਆਪਦੇ ਸ਼ਹਿਰ 'ਚ ਕੀਤਾ ਜਾਵੇ, ਹੈ ਨਾ।
ਹੂੰ ਹੂੰ ਤੁਸੀਂ ਆ ਮਾਸਕ ਲਾ ਲਓ, ਦਿਖਣਾ ਨਹੀਂ ਚਿਹਰਾ ਫਿਰ ਆਏ ਤਾਂ।
ਹਾਂਜੀ, ਕੋਈ
ਇੰਨੀ ਸੋਹਣੀ ਕੁੜੀ ਦੇਖੋ ਹੈ, ਕੰਮ ਕਰਦੀ ਪਈ ਹੈ। ਅੱਛਾ, ਤੇ ਫਿਰ ਕਿਵੇਂ ਮਤਲਬ ਘਰਦਿਆਂ ਨਾਲ ਸਲਾਹ ਕੀਤੀ, ਕਿਹਨੇ ਸਾਥ ਦਿੱਤਾ ਫਿਰ ਇਹ ਕੰਮ ਸ਼ੁਰੂ ਕਰਨ ਦੇ ਵਿੱਚ?
ਮਤਲਬ ਘਰਦਿਆਂ ਨੇ ਵੀ ਸਪੋਰਟ ਕੀਤੀ ਵੀ ਕਰ ਲਾ, ਕੋਈ ਗੱਲ ਨਹੀਂ।
ਅੱਛਾ ਅੱਛਾ, ਠੀਕ ਹੈ।
ਤੇ ਬਾਕੀ ਮੇਰਾ ਆਪਣਾ ਵੀ ਮਨ ਸੀਗਾ ਕਿ ਮੈਂ ਕੋਈ ਕੰਮ ਕਰਾਂ, ਇੱਥੇ ਹੀ ਕਰਾਂ, ਆਪਦੇ ਸ਼ਹਿਰ 'ਚ ਕਰਾਂ।
ਅੱਛਾ। ਠੀਕ ਹੈ। ਅੱਛਾ, ਬਠਿੰਡੇ ਦੇ ਹੋ ਤੁਸੀਂ?
ਹਾਂਜੀ, ਮੇਰਾ ਪਿੰਡ ਕੋਟਫੱਤਾ, ਇੱਥੋਂ ਨੀਅਰ ਹੀ ਹੈ।
ਅੱਛਾ, ਤੁਸੀਂ ਪਿੰਡ ਤੋਂ ਫਿਰ ਇੱਥੇ ਆਉਂਦੇ ਹੋ, ਹੈ?
ਨਹੀਂ ਨਹੀਂ ਮੈਮ, ਇੱਥੇ ਹੀ ਰਹਿੰਦੇ ਰੈਂਟ ਤੋਂ ਕਾਫੀ ਟਾਈਮ ਤੋਂ।
ਠੀਕ ਹੈ, ਤੇ ਫਿਰ ਇਹ ਬਣਾਉਣਾ ਕਰਨਾ ਕਿਵੇਂ ਸਿੱਖਿਆ?
ਤੇ ਇਹ ਮੈਮ, ਮੈਂ ਪਹਿਲਾਂ ਰੈਸਟੋਰੈਂਟ 'ਚ ਵੀ ਜੋਬ ਕੀਤੀ ਹੈ, ਦੋ ਤਿੰਨ ਰੈਸਟੋਰੈਂਟਾਂ 'ਚ ਜੋਬ ਕੀਤੀ ਹੈ।
ਅੱਛਾ। ਹਾਂ।
ਬਾਕੀ ਹੌਲੀ ਹੌਲੀ ਐਕਸਪੀਰੀਅੰਸ ਜਿੱਥੋਂ ਵੀ ਸਿੱਖਣ ਨੂੰ ਮਿਲਿਆ, ਆਪਾਂ ਸਿੱਖਿਆ ਫਿਰ ਤਾਂ ਕਰਕੇ।
ਕਿਆ ਬਾਤ ਹੈ! ਤੇ ਭਾਜੀ ਤੁਹਾਡਾ ਸਹਿਯੋਗ ਕਰਦੇ ਨੇਗੇ?
ਹਾਂਜੀ, ਇਹ ਹੈਲਪ ਕਰਦੇ ਨੇ।
ਹੂੰ, ਠੀਕ ਹੈ। ਨਹੀਂ, ਵੈਸੇ ਜਿਹੜੀ ਚੀਜ਼ ਵੈਸੇ ਕੁੜੀਆਂ ਨੂੰ ਜ਼ਿਆਦਾ ਪਸੰਦ ਹੁੰਦੀ ਹੈ ਵੀਰੇ, ਉਹੀ ਤੁਸੀਂ ਸ਼ਾਪ ਲਾ ਲਈ। ਇਹਨਾਂ ਨੇ ਕਿਹਾ ਹੋਣਾ ਵੀ ਆਹੀ ਕੰਮ ਕਰਨਾ, ਵੀ ਮੈਨੂੰ ਤਾਂ ਇਹੀ ਪਸੰਦ ਹੈ।
ਨਹੀਂ, ਹਾਂਜੀ, ਇਹਨਾਂ ਦੀ ਪਲਾਨ ਸੀਗਾ ਸਾਰਾ ਜੋ ਵੀ ਸੀਗਾ।
ਅੱਛਾ।
ਮਤਲਬ ਇਹ ਕਹਿੰਦੇ ਆਪਾਂ ਕਿਸੇ ਦੇ ਨੀਚੇ ਕੰਮ ਕਰਨ ਨਾਲੋਂ ਆਪਦਾ ਕਰਾਂਗੇ।
ਅੱਛਾ ਅੱਛਾ।
ਤੇ ਇਹਨਾਂ ਨੇ ਤਾਂ ਕਰਕੇ ਬਸ ਆਪਾਂ ਸਪੋਰਟ ਕਰ ਰਹੇ ਇਹਨਾਂ ਦੀ।
ਹੂੰ, ਤੁਸੀਂ ਵੀ 2 ਸਾਲਾਂ ਤੋਂ ਹੀ ਨਾਲ ਹੋਗੇ?
ਹਾਂਜੀ।
ਅੱਛਾ, ਠੀਕ ਹੈ। ਤੁਸੀਂ ਸੋਚਿਆ ਨਹੀਂ ਵੀ ਕੋਈ ਹੋਰ ਕੰਮ ਸੋਚੀਏ, ਵੀ ਨੌਜਵਾਨ ਹੋ, ਮਤਲਬ ਨੌਕਰੀ ਵਾਲੇ ਪਾਸੇ ਨਹੀਂ ਸੋਚਿਆ ਜਾਂ ਕੋਈ ਬਿਜ਼ਨਸ ਕੁਝ ਹੋਰ ਕਰ ਲਈਏ?
ਇਹ ਆ ਬਿਜ਼ਨਸ ਹੀ ਹੈ ਜੀ ਆਪਣਾ ਇਹ ਵੀ, ਬਹੁਤ ਵਧੀਆ ਸਗੋਂ ਮਿਹਨਤ ਕਰਦੇ ਹਾਂ, ਸਵੇਰੇ ਲੱਗਦੇ ਹਾਂ, ਸ਼ਾਮ ਤੱਕ ਹੱਥ ਨੇ।
ਹਾਂ, ਇਹ ਬਹੁਤ ਬਹੁਤ ਵਧੀਆ। ਹਾਂ, ਸਵੇਰੇ ਕਿੰਨੇ ਵਜੇ ਸ਼ੁਰੂ ਕਰ ਲੈਂਦੇ ਹੋ?
ਇਹ 8 ਵਜੇ ਲੱਗ ਜਾਂਦੇ ਜੀ।
8 ਵਜੇ?
ਹਾਂ, ਰਾਤ ਦੇ 11:30 ਹੋ ਜਾਂਦੇ ਸਾਨੂੰ ਇੱਥੇ।
ਅੱਛਾ, ਮਤਲਬ ਕਹਿ ਲਈਏ ਵੀ ਪਰਸਨਲ ਜ਼ਿੰਦਗੀ ਤਾਂ ਰਹਿੰਦੀ ਨਹੀਂ ਹੈ ਨਾ, ਸਾਰਾ ਦਿਨ ਕੰਮ 'ਚ ਹੀ ਰੁੱਝੇ ਰਹਿੰਦੇ ਹੋ।
ਹਾਂਜੀ।
ਬਿਲਕੁਲ ਮੈਮ, ਬਸ ਇੱਥੇ ਹੀ ਹੈ ਜੋ ਵੀ ਹੈ, ਇੰਜੋਏ, ਖਾਣਾ ਪੀਣਾ, ਜੋ ਕੰਮ 'ਚ ਹੀ ਹੈ ਸਾਰਾ ਕੁਛ।
ਹੂੰ। ਹੁਣ ਦੇਖੋ, ਜਿਵੇਂ ਇੰਨੀ ਗਰਮੀ ਪੈਦਾ ਹੋ ਜਾਣੀ, ਚਲੋ ਸਿਆਲਾਂ 'ਚ ਫਿਰ ਵੀ ਬੰਦਾ ਖੜ ਜਾਂਦਾ ਹੈ ਹਨਾ, ਤੇ ਗਰਮੀ 'ਚ ਥੋੜਾ ਜਿਹਾ ਔਖਾ ਹੋ ਜਾਂਦਾ, ਤੇ ਗਰਮੀ ਦੇ ਵਿੱਚ ਕਿਵੇਂ ਤੁਸੀਂ ਖੜੋਗੇ?
ਮੈਮ, ਹੁਣ ਹੈਬਿਟ ਬਣੀ ਹੋਈ ਆ, ਦੇਖੋ ਮਤਲਬ ਖੜਨਾ ਹੀ ਪੈਂਦਾ ਹੈਗਾ, ਕਿਉਂਕਿ ਆਪਾਂ ਗਰਮੀ 'ਚ ਤਾਂ ਛੱਡ ਨਹੀਂ ਸਕਦੇ ਹਨਾ, ਵੀ ਆਪਾਂ ਸੋਚੀਏ ਕਿ ਸਰਦੀ 'ਚ ਕਰਦੇ ਹਾਂ ਤੇ ਗਰਮੀ 'ਚ ਆਪਾਂ ਛੱਡ ਦਈਏ, ਇਹ ਹੋ ਨਹੀਂ ਸਕਦਾ।
ਹੂੰ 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 ਹੂੰ।
ਤਾਂ ਕਰਕੇ ਫਿਰ ਸਾਰਾ ਮੈਨੇਜ ਕਰਨਾ ਹੀ ਪੈਂਦਾ।
ਨਹੀਂ, ਬਿਲਕੁਲ। ਮੁਸਕਾਨ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਤੁਸੀਂ ਕਰ ਰਹੇ ਹੋ ਆਪਣਾ ਹਨਾ, ਤਾਂ ਬਹੁਤ ਸਾਰੇ ਮਤਲਬ ਲੋਕ ਇਹ ਕਹਿ ਵੀ ਦਿੰਦੇ, ਜਿੱਥੇ ਬੇਸਿਕਲੀ ਤੁਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹੋ, ਤਾਂ ਪਿੰਡਾਂ ਦੀ ਕੁੜੀਆਂ ਨੂੰ ਕੀ ਕੁਝ ਸੁਣਨ ਨੂੰ ਮਿਲਦਾ ਹੈ ਕਿ ਮਤਲਬ ਸ਼ਹਿਰ ਦੇ ਵਿੱਚ ਕੀ ਕੰਮ ਕਰ ਰਹੀ ਹੈ ਜਾਂ ਕੀ ਨਹੀਂ, ਤੁਹਾਨੂੰ ਇਦਾਂ ਦਾ ਕੁਝ?
ਨਹੀਂ ਵੈਸੇ ਮੈਮ, ਇੱਦਾਂ ਦੀ ਤਾਂ ਕੋਈ ਉਹ ਨਹੀਂ ਹੋਇਆ।
ਵਧੀਆ ਕਮਾਈ ਹੋ ਜਾਂਦੀ ਹੈ ਇਹਦੇ ਨਾਲ?
ਹਾਂਜੀ ਮੈਮ, ਵਧੀਆ ਗੁਜ਼ਾਰਾ ਹੋ ਜਾਂਦਾ।
ਹੂੰ, ਚਲੋ ਫਿਰ ਤਾਂ ਵਧੀਆ, ਬਹੁਤ ਵਧੀਆ ਹੈ ਨਾ, ਤੁਸੀਂ ਹੋਰਾਂ ਲਈ ਵੀ ਮੋਟੀਵੇਸ਼ਨ ਲੈ ਕੇ। ਅੱਛਾ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਕਹਿੰਦੇ ਨੇ ਵੀ ਕੰਮ ਨਹੀਂ ਹੈਗਾ ਪੰਜਾਬ 'ਚ, ਉਹ ਬਾਹਰ ਜਾਣ ਨੂੰ ਕਹਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਕੰਮ ਆ, ਜਿੰਨਾ ਪੰਜਾਬ 'ਚ ਕੰਮ ਹੈਗਾ ਨਾ, ਮੈਂ ਕਿਹਾ ਹੋਰ ਕਿਤੇ ਹੋਣਾ ਹੀ ਨਹੀਂ। ਜੇ ਇੱਥੇ ਤੁਸੀਂ ਕੰਮ ਕਰੋਗੇ, ਤੁਸੀਂ ਕੁਛ ਵੀ ਕਰ ਸਕਦੇ ਹੋ ਇੱਥੇ, ਠੀਕ ਹੈ।
ਹੂੰ ਹੂੰ।
ਬਟ ਇਹ ਹੈ ਕਿ ਥੋੜ੍ਹਾ ਸ਼ਰਮ ਮੰਨਦੇ ਆ, ਕਰਦੇ ਨਹੀਂ।
ਸ਼ਰਮ ਲਾ ਕੇ ਕਰਨਾ, ਕਹਿੰਦੇ ਜੇ ਕੰਮ ਕਰੋ ਤਾਂ ਸ਼ਰਮ ਲਾ ਕੇ ਹੈ, ਤੇ ਬਾਹਰ ਵੀ ਜਾਂਦੇ ਆ ਤੇ ਸ਼ਰਮ ਲਾ ਕੇ ਹੀ ਉੱਥੇ ਕੰਮ ਕਰਨਾ ਪੈਂਦਾ ਹੈ।
ਹਾਂਜੀ, ਥੋੜ੍ਹਾ ਬਸ ਉੱਥੇ ਐਂ ਸੋਚ ਲੈਂਦੇ ਆ ਕਿ ਇੱਥੇ ਕੋਈ ਆਪਣਾ ਹੈ ਨਹੀਂ ਦੇਖਣ ਵਾਲਾ, ਤਾਂ ਕਰਦੇ ਆ।
ਹਾਂ। ਹੂੰ, ਚਲੋ ਅੱਛੀ ਗੱਲ ਹੈ।
ਪਰ ਹਾਂਜੀ, ਬਟ ਇਹੀ ਹੈ ਕਿ ਆਪਾਂ ਤਾਂ ਕਹਿੰਦੇ ਕਿ ਇੱਥੇ ਹੀ ਕੰਮ ਕਰੋ, ਜੋ ਵੀ ਤੁਸੀਂ ਪੈਸਾ ਬਾਹਰ ਲਾ ਕੇ ਜਾਂਦੇ ਹੋ, ਇੱਥੇ ਹੀ ਲਾਓ, ਆਪਣਾ ਵੀ ਕੋਈ ਬਿਜ਼ਨਸ ਸਟਾਰਟ ਕਰੋ, ਹੈ ਨਾ।
ਹੂੰ ਹੂੰ ਹੂੰ।
ਆਪਾਂ ਆਪਦੇ ਦੇਸ਼ ਨੂੰ ਮਤਲਬ ਅੱਗੇ ਵਧਾਈਏ, ਹੈ ਨਾ, ਆਪਣੇ ਸ਼ਹਿਰ ਨੂੰ ਬਸ।
ਠੀਕ, ਬਹੁਤ ਵਧੀਆ ਗੱਲ ਹੈ।
ਹਾਂਜੀ।
ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੁਸੀਂ ਇੱਕ ਮੋਟੀਵੇਸ਼ਨ ਬਾਕੀ ਨੌਜਵਾਨਾਂ ਲਈ ਵੀ ਲੈ ਕੇ ਆਏ ਹੋ। ਸੋ ਵੀ ਕੰਮ ਦੇ ਵਿੱਚ ਕੋਈ ਸ਼ਰਮ ਨਹੀਂ, ਪੈਸਾ ਜ਼ਰੂਰੀ ਹੈ ਨਾ।
ਬਿਲਕੁਲ ਮੈਮ।
ਸੋ ਉਮੀਦ ਕਰਦੀ ਪਸੰਦ ਆਈ ਹੋਗੀ। ਸੋ ਤੁਸੀਂ ਅਜੀਤ ਰੋਡ ਜੇਕਰ ਆਉਂਦੇ ਹੋ ਤਾਂ 17 ਵਾਲੇ ਪਾਰਕ ਵਾਲੀ ਗਲੀ ਦੇ ਬਾਹਰ ਇਹ ਭੈਣ ਆਉਂਦੇ ਨੇ, ਇਹ ਵੀਰ ਜੀ ਨੇ, ਸ਼ਾਮ ਨੂੰ 5 ਵਜੇ ਆ ਜਾਂਦੇ ਨੇ, ਤਾਂ ਤੁਸੀਂ ਆਓ, ਖਾਓ ਮੁਸਕਾਨ ਮੋਮੋਸ ਹੱਬ ਦੇ ਵਿੱਚ।